ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਵੀਹ ਸਤੰਬਰ। ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ 'ਚ ਸ਼ਾਮ ਤੱਕ ਬਾਸਮਤੀਆਂ ਦੇ ਕੀ ਰੇਟ ਰਹੇ ਨੇ, ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਰੇਟ ਲਗਭਗ ਇੱਕ ਥਾਂ 'ਤੇ ਟਿਕੇ ਨੇ, ਸਥਿਰ ਨੇ, ਹਜੇ ਤੱਕ ਫਿਲਹਾਲ ਕੋਈ ਵਾਧਾ ਨਹੀਂ ਨਜ਼ਰ ਆਇਆ। ਘਟੇ ਜ਼ਰੂਰ ਨੇ, ਵਧੇ ਕੁਛ ਨਹੀਂ। ਇਕੱਤੀ ਸੌ ਤੋਂ ਪਲੱਸ ਕੋਈ ਰੇਟ ਕਿਸੇ ਮੰਡੀ 'ਚ ਨਹੀਂ ਲੱਗਿਆ। ਜਿਹੜੀਆਂ ਮੰਡੀਆਂ ਦੀ ਅਪਡੇਟ ਆਪਣੇ ਕੋਲ ਆਈ ਆ, ਉਹਨਾਂ ਮੰਡੀਆਂ 'ਚ ਇਕੱਤੀ ਸੌ ਤੋਂ ਪਲੱਸ ਕੋਈ ਰੇਟ ਨਹੀਂ ਲੱਗਿਆ। ਅਤੇ ਆਪਣੇ ਕੋਲੇ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਰੇਟ ਨੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਪੰਜਾਬ ਦੀਆਂ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ। ਪੰਜਾਬ ਸਭ ਤੋਂ ਪਹਿਲਾਂ ਮਹਿਤਾ ਮੰਡੀ ਪੰਜਾਬ ਦੀ ਗੱਲ ਕਰੀਏ, ਜਿੱਥੇ ਤਿੰਨ ਹਜ਼ਾਰ ਪੰਦਰਾਂ ਪੰਦਰਾਂ ਜ਼ੀਰੋ ਨੌ ਦਾ ਰੇਟ ਲੱਗਿਆ ਅਤੇ ਅੱਠ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਉਸ ਤੋਂ ਬਾਅਦ ਨਾਭੇ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਸੱਠ ਰੁਪਏ ਅਤੇ ਬਾਈ ਹਜ਼ਾਰ ਬੋਰੀ ਵਿਕਣ ਲਈ ਆਈ ਆ। ਅੱਗੇ ਮਲੇਰਕੋਟਲੇ ਦੀ ਗੱਲ ਕਰਦੇ ਹਾਂ ਤਾਂ ਤਿੰਨ ਹਜ਼ਾਰ ਵੀਹ ਜਿਹੜਾ ਟੋਪ ਦਾ ਰੇਟ ਲੱਗਿਆ। ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਜਿੱਥੇ ਉਨੱਤੀ ਸੌ ਅੱਸੀ ਰੁਪਏ ਜਿਹੜਾ ਰੇਟ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਦਾ। ਇਹ ਸਨ ਪੰਜਾਬ ਦੀਆਂ ਮੰਡੀਆਂ ਦੇ। ਹੁਣ ਆਪਾਂ ਹਰਿਆਣਾ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੀਕਾ ਦੀ ਗੱਲ ਕਰੀਏ, ਜਿੱਥੇ ਉਨੱਤੀ ਸੌ ਨੱਬੇ ਰੁਪਏ। ਗੰਗੋਹ ਮੰਡੀ ਦੀ ਗੱਲ ਕਰੀਏ ਤਾਂ ਜਿੱਥੇ ਪੰਦਰਾਂ ਜ਼ੀਰੋ ਨੌ ਕੰਬਾਈਨ ਨਾਲ ਚ ਝੋਨਾ ਜਿਹੜਾ ਕੱਟਿਆ ਹੋਇਆ ਲੱਗਿਆ ਜੀ ਉਨੱਤੀ ਸੌ ਰੁਪਏ ਅਤੇ ਜਿੱਥੇ ਪੰਦਰਾਂ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਨਰੇਲਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ ਉਨੱਤੀ ਸੌ ਪੰਜਾਹ ਰੁਪਏ, ਤਾਂ ਇੱਥੇ ਪੰਦਰਾਂ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਕਰਨਾਲ ਮੰਡੀ ਹਰਿਆਣਾ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਉਨੱਤੀ ਸੌ ਪੱਚੀ ਰੁਪਏ ਅਤੇ ਤਿੰਨ ਹਜ਼ਾਰ ਬੋਰੀ ਤੀਹ ਹਜ਼ਾਰ ਬੋਰੀ ਵਿਕਣ ਲਈ ਆਈ ਹੈ, ਸੋਰੀ। ਕੋਸੀ ਕਲਾਂ ਯੂਪੀ ਦੀ ਮੰਡੀ ਜਿੱਥੇ ਸਤਾਈ ਸੌ ਰੁਪਏ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ, ਛੇ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਹੈ। ਹੋਲਡ ਮੰਡੀ ਅਠਾਈ ਸੌ ਇੱਕ ਰੁਪਏ। ਸਮਾਲਖਾ ਮੰਡੀ ਉਨੱਤੀ ਸੌ ਅਠਵੰਜਾ ਰੁਪਏ, ਸੱਤ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਪਾਣੀਪਤ ਹਰਿਆਣਾ ਦੀ ਜਿੱਥੇ ਉਨੱਤੀ ਸੌ ਅੱਸੀ ਰੁਪਏ ਜਿਹੜੀ ਲੱਗਿਆ ਜੀ। ਇੰਦਰੀ ਮੰਡੀ ਉਨੱਤੀ ਸੌ ਅੱਸੀ ਰੁਪਏ, ਵੀਹ ਹਜ਼ਾਰ ਬੋਰੀ ਵਿਕਣ ਲਈ ਆਈ। ਗਰਾਊਂਡਾ ਮੰਡੀ ਜਿੱਥੇ ਤਿੰਨ ਹਜ਼ਾਰ ਪੈਂਤੀ ਰੁਪਏ ਜਿਹੜਾ ਹਰਿਆਣਾ ਦੀ ਮੰਡੀ 'ਚ ਟੋਪ ਦਾ ਰੇਟ ਤਿੰਨ ਹਜ਼ਾਰ ਪੈਂਤੀ ਲੱਗਿਆ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਲਾਈਕ ਕਰੋਗੇ, ਹੋਰ ਕਿਸਾਨ ਵੀਰਾਂ ਤੱਕ ਵੀ ਵੀਡੀਓ ਪਹੁੰਚੂਗੀ। ਵੀਡੀਓ ਨੂੰ ਸ਼ੇਅਰ ਕਰੋਗੇ, ਹੋਰ ਕਿਸਾਨ ਵੀਰਾਂ ਤੱਕ ਪਹੁੰਚੂਗੀ। ਇਸ ਲਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਦੁਬਾਰਾ ਮਿਲਦੇ ਹਾਂ ਜੀ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।